ਕਿਸਾਨ ਵੀਰੋ ਤੇ ਭੈਣੋ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਜ਼ ਯੂਨੀਵਰਸਿਟੀ,ਲੁਧਿਆਣਾ ਵੱਲੋਂ 21 ਅਤੇ 22 ਮਾਰਚ,2025 ਨੂੰ ਯੂਨੀਵਰਸਿਟੀ ਕੈਂਪਸ ਵਿਖੇ ਹੀ ਪਸ਼ੂ ਪਾਲਣ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਦਾ ਮੁੱਖ ਮੰਤਵ ਇਹੋ ਹੈ ਕਿ ਪਸ਼ੂ ਪਾਲਣ ਕਿੱਤਿਆਂ ਦੀ ਨਵੀਂ ਨੁਹਾਰ ਨੂੰ ਸਾਹਮਣੇ ਲਿਆਂਦਾ ਜਾ ਸਕੇ, ਤਾਂ ਜੋ ਪਸ਼ੂ ਪਾਲਕ ਵਧੇਰੇ ਮੁਨਾਫਾ ਲੈ ਸਕਣ। ਕਿਸਾਨ ਵੀਰੋ, ਖੇਤੀ ਵਿੱਚ ਵਿਭਿੰਨਤਾ ਵਾਸਤੇ ਡੇਅਰੀ ਫਾਰਮਿੰਗ, ਮੁਰਗੀ ਪਾਲਣ, ਮੱਛੀ ਪਾਲਣ, ਸੂਰ ਪਾਲਣ ਅਤੇ ਬੱਕਰੀ ਪਾਲਣ ਬਹੁਤ ਫਾਇਦੇ ਵਾਲੇ ਕਿੱਤੇ ਸਾਬਤ ਹੋ ਰਹੇ ਹਨ। ਯੂਨੀਵਰਸਿਟੀ ਦੇ ਵੱਖ-ਵੱਖ ਵਿਭਾਗਾਂ ਦੇ ਸਟਾਲਾਂ ਤੇ ਮਾਹਿਰ ਪਸ਼ੂ ਪਾਲਣ ਸੰਬੰਧੀ ਹਰ ਕਿਸਮ ਦੀ ਜਾਣਕਾਰੀ ਤੇ ਗਿਆਨ ਦੇਣ ਲਈ ਤਿਆਰ ਹੋਣਗੇ। ਪਸ਼ੂਆਂ ਦੀ ਖੁਰਾਕ, ਸਾਂਭ ਸੰਭਾਲ, ਇਲਾਜ, ਉਤਪਾਦ ਤਿਆਰ ਕਰਨ ਸੰਬੰਧੀ ਹਰ ਕਿਸਮ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਸੀਂ ਆਓ, ਮੇਲਾ ਵੇਖੋ, ਗੱਲਾਂ ਕਰੋ, ਸਲਾਹਾਂ ਦੇਵੋ ਤੇ ਸਾਡੇ ਵਿਗਿਆਨੀਆਂ ਦੀਆਂ ਸਿਫਾਰਸ਼ਾਂ ਵੀ ਆਪਣੇ ਫਾਰਮਾਂ ਤੇ ਲੈ ਕੇ ਜਾਓ। ਆਪ ਆਇਓ, ਘਰਦਿਆਂ ਨੂੰ ਲਿਆਇਓ, ਬੱਚਿਆਂ ਨੂੰ ਵੀ ਮੇਲਾ ਵਿਖਾਇਓ। ਤੁਹਾਡੀ ਉਡੀਕ ਕਰ ਰਹੇ ਹਾਂ। 21 ਅਤੇ 22 ਮਾਰਚ,2025 ਨੂੰ ਸਵੇਰੇ 8 ਵਜੇ ਤੋਂ ਹੀ ਮੇਲਾ ਸ਼ੁਰੂ ਹੋ ਜਾਏਗਾ। ਆਇਓ ਜ਼ਰੂਰ।